ਸਭ ਤੋਂ ਪਹਿਲਾਂ ਤਾਂ ਜੀ ਤਨਤਨ ਗੁਰਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਪਵਿੱਤਰ ਨਗਰੀ 'ਚ ਅੱਜ ਬਟਾਲੇ ਵਾਲਿਆਂ ਨੇ ਜਿਹੜਾ ਸਵਾਗਤ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦਾ ਕੀਤਾ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਮਹਾਜਨ ਸਾਹਿਬ ਦਾ ਸ਼ਹਿਰੀ ਪ੍ਰਧਾਨ ਜੀ ਦਾ ਹੋਤ ਸਾਰੀ ਸਾਥੀਆਂ ਦਾ ਧੰਨਵਾਦ ਕਰਦਾ ਉੱਥੇ ਸ਼ਰੋਮਨੀ ਅਕਾਲੀ ਦਲ ਦੀ ਜਿਹੜੀ ਹਮੇਸ਼ਾ ਸੋਚ ਰਹੀ ਆ ਭਾਈਚਾਰਕ ਸਾਂਝ ਉਸ ਨੂੰ ਮੁੱਖ ਰੱਖਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਉੱਥੇ ਅੱਜ ਆਪਾਂ ਸਾਰੇ ਇਕੱਤਰ ਹੋਏ ਆ ਤੇ ਕੱਲ ਰਾਮ ਨੌਮੀ ਦੀਆਂ ਉਹਦੀਆਂ ਮੈਂ ਸਮੂਚੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਾਰੀ ਸਿਆਸੀ ਪਾਰਟੀਆਂ ਜਮਾਤਾਂ ਇਹ ਬਾਰਡਰ ਦਾ ਇਲਾਕਾ ਇਹਦੀਆਂ ਆਪਦੀਆਂ ਵੱਖ-ਕਿਸਮ ਦੀਆਂ ਮੁਸ਼ਕਿਲਾਂ ਤਾਂ ਨੇ ਔਰ ਇਹਨਾਂ ਮੁਸ਼ਕਿਲਾਂ ਚ ਪਾਕਿਸਤਾਨ ਨੇ ਹਮੇਸ਼ਾ ਆਪ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਇਸ ਲਈ ਇੱਥੇ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖਣਾ ਸਾਡਾ ਸ਼ਰੋਮਨੀ ਅਕਾਲੀ ਦਲ ਦਾ ਮੋਢਲਾ ਤੇ ਪਹਿਲਾ ਫਰਜ਼ ਹੈ ਔਰ ਜੋ ਮੈਂ ਸਮਝਦਾ ਹਾਂ ਡਾਕਟਰ ਚੀਮਾ ਸਾਹਿਬ ਡਾਕਟਰ ਦਿਲਜੀਤ ਸਿੰਘ ਚੀਮਾ ਸਾਹਿਬ ਜਿਨ੍ਹਾਂ ਦੀ ਇਹ ਜਨਮ ਭੂਮੀ ਹੈ ਇਹ ਇਸ ਰੋਲ ਨੂੰ ਸਭ ਤੋਂ ਬਿਹਤਰ ਸਭ ਤੋਂ ਸੁਲਝੇ ਹੋਏ ਤਰੀਕੇ ਨਾਲ ਔਰ ਬੜੀ ਡੰਗਾਹੀ ਨਾਲ ਇਸ ਮਸਲੇ ਨੂੰ ਪੰਜਾਬ ਦੀ ਗੱਲ ਨੂੰ ਪਾਰਲੀਮੈਂਟ 'ਚ ਰੱਖਣ ਦੇ ਸਮਰੱਥ ਨੇ ਜਿਹੜੇ ਕੈਂਡੀਡੇਟ ਹੁਣ ਤੱਕ ਉਤਾਰੇ ਗਏ ਆ ਉਹਨਾਂ ਦਾ ਵਿਧਾਨ ਸਭਾ ਦਾ ਰਿਕਾਰਡ ਜ਼ਰੂਰ ਕਢਾ ਲਿਓ ਮੈਂ ਤਾਂ ਉਹਨਾਂ ਦਾ ਸਤਿਕਾਰ ਕਰਦਾ ਮਗਰ ਕਿਤੇ ਇਹ ਵੀ ਦੱਸਿਓ ਕਦੇ ਕੋ ਬਟਾਲੇ ਵਾਸਤੇ ਬੋਲਿਆ ਕੋ ਗਲਤ ਸਿਆਣੀ ਕੀਤੀ ਆ ਬੱਬੂ ਜੀ ਮੇਰੇ ਬੜੇ ਸਤਿਕਾਰਯੋਗ ਨੇ ਉਹ ਤਾਂ ਬੋਲ ਕੇ ਨਹੀਂ ਕੁਛ ਰਾਜੀ ਤੇ ਜਦ ਜਾ ਕੇ ਪਾਰਲੀਮੈਂਟ ਚ ਜੇ ਇਸ ਬਾਰਡਰ ਇਲਾਕੇ ਦੀ ਕਿਸੇ ਨੇ ਗੱਲ ਨਹੀਂ ਰੱਖਣੀ ਤਾਰਾਂ ਤੋਂ ਪਾਰ ਵਾਲੇ ਕਿਸਾਨ ਦੀ ਗੱਲ ਨਹੀਂ ਕਰਨੀ ਬਟਾਲੇ ਸ਼ਹਿਰ ਦੀ ਇੰਡਸਟਰੀ ਦੀ ਗੱਲ ਨਹੀਂ ਕਰਨੀ ਪਠਾਨਕੋਟ ਦੇ ਕੰਢੀ ਇਲਾਕੇ ਦੇ ਜਿਹੜੇ ਬੱਕਰੇ ਉਹ ਹਿਲੀ ਏਰੀਆ ਦੇ ਪ੍ਰੋਬਲਮ ਆ ਉਹ ਨਹੀਂ ਰੱਖਣੀ ਤੇ ਮੈਂ ਸਮਝਦਾ ਫਿਰ ਨੁਕਸਾਨ ਸਿਰਫ ਤੇ ਸਿਰਫ ਬਟਾਲੇ ਹਲਕੇ ਦਾ ਗੁਰਦਾਸਪੁਰ ਹਲਕੇ ਦਾ ਹੋ ਸਕਦਾ ਅੱਗੇ ਵੀ ਆਪਾਂ ਚਨੀ ਦਿਓਲ ਜੀ ਨੂੰ ਜਿਤਾ ਕੇ ਵੇਖ ਹੀ ਲਿਆ ਫਿਲਮ ਆ ਗਈ ਗੱਦਰ ਜ਼ਾਦਾ ਗਦਾਰ ਕੀ ਗਦਰ ਜਿਹੜੀ ਵੀ ਸੀ ਤੇ ਇਧਰ ਆਲਿਆਂ ਨਾਲ ਤੱਕ ਗਦਾਰੀ ਹੋ ਗਈ ਮਤਲਬ ਇਧਰ ਆਲਿਆਂ ਨੂੰ ਤਾਂ ਰੋਲ ਕਿਥੇ ਵੀ ਨਹੀਂ ਮਿਲਿਆ ਇਸ ਲਈ ਐਮਪੀ ਦੀ ਬੜੀ ਵੱਡੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਔਰ ਮੈਂ ਆਸ਼ ਕਰੂੰਗਾ ਉਮੀਦ ਕਰੂੰਗਾ ਕਿ ਚਾਹੇ ਉਹ ਡੇਰਾ ਬਾਬਾ ਨਾਨਕ ਸਾਹਿਬ ਤੋਂ ਜਿਹੜਾ ਕਰਤਾਰਪੁਰ ਕੋਰੀਡੋਰ ਹੈ ਉਹ ਚੇ ਵੀਜ਼ਾ ਫ੍ਰੀ ਮਤਲਬ ਇੱਕ ਪਾਸ ਦੇ ਰਹੀਂ ਮਤਲਬ ਫ੍ਰੀ ਮੂਵਮੈਂਟ ਇਹ ਨਹੀਂ ਕਿ ਲੋਕ ਘਰਾਂਉਂਦੇ ਉਥੇ ਜਾ ਕੇ ਜਿਹੜਾ ਸਿਸਟਮ ਹੈ ਉਸ ਨੂੰ ਨਹੀਂ ਪਸੰਦ ਕਰਦੇ ਗੁਰੂ ਘਰ ਜਾਣਾ ਉਥੇ ਜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ ਉਸ ਆਵਾਜ਼ ਨੂੰ ਵੀ ਬੁਲੰਦ ਕਰਨਗੇ ਔਰ ਇਹ ਉਹ ਧਰਤੀ ਹੈ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨੀ ਨਾਲ ਤੇ ਬੰਦੀ ਸਿੰਘ ਦਾ ਵਾਅਦਾ ਡੇਰਾ ਬਾਬਾ ਨਾਨਕ ਸਾਹਿਬ ਦੀ ਧਰਤੀ ਤੋਂ ਕੀਤੇ ਕਰਕੇ ਮੁੱਕਰੇ ਸੀ ਸੋ ਇਹ ਸਾਰੀ ਗੱਲਾਂ ਇਹ ਸਾਰੀਆਂ ਜ਼ਿੰਮੇਵਾਰੀਆਂ ਮੈਂ ਸਮਝਦਾ ਕਾਬਲ ਵਕੀਲ ਨੇ ਤਜਰਬੇਕਾਰ ਵਕੀਲ ਨੇ ਤੁਸੀਂ ਇਹ ਵੇਖ ਲਓ ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਕੇਸ ਕਿਸਮ ਨਾਲ ਕਦਰ ਕਰਦਾ ਕਿ ਇਥੋਂ ਦਾ ਜੰਪਲ ਹੋਵੇ ਤੇ ਇਹਨਾਂ ਨੂੰ ਰੋਪੜ ਆਲਿਆਂ ਨੇ ਵੀ અપਨਾ ਕੇ ਆਪ ਦਾ ਐਮਐਲਏ ਬਣਾਇਆ ਔਰ ਸਰਕਾਰ ਚ ਬਾਦਲ ਸਾਹਿਬ ਨੇ ਇਹਨਾਂ ਨੂੰ ਬਜਾਰਤ ਦਿੱਤੀ ਇਹਨਾਂ ਦੀ ਕਾਬਲੀਅਤ ਹੈ ਸੋ ਚੰਗਾ ਵਕੀਲ ਕਾਬਲ ਵਕੀਲ ਗੁਰਦਾਸਪੁਰ ਦੀ ਗੱਲ ਬਿਹਤਰ ਰੱਖੂਗਾ ਕਮਜ਼ੋਰ ਵਕੀਲ ਗਰਦਾਸਪੁਰ ਦੇ ਕੇਸ ਨੂੰ ਖਰਾਬ ਕਰੂਗਾ ਮੇਰੀ ਤਰ੍ਹਾਂ ਜਿਹੜੇ ਇਲੈਕਸ਼ਨ ਆਪਣੇ ਪਾਰਟੀਆਂ ਨੇ ਉਮੀਦਵਾਰ ਉਤਾਰੇ ਨੇ ਉਹ ਸਾਰੇ ਮੌਜੂਦਾ ਮੰਤਰੀ ਨੇ ਔਰ ਐਮਐਲਏ ਨੇ ਲੱਗਦਾ ਨਹੀਂ ਅਗਰ ਅਸਤੀਫਾ ਨਾ ਦਿੱਤਾ ਇਹਨਾਂ ਨੇ ਤੇ ਇਲੈਕਸ਼ਨ ਪ੍ਰਭਾਵਿਤ ਹੋ ਸਕਦੇ ਉਹ ਜਿਹੜਾ ਇਹ ਭਗਵੰਤ ਮਾਲ ਹੈ ਨਾ ਬੜਾ ਚਰਾਸਤੀ ਕਿਸਮ ਦਾ ਬੰਦਾ ਇਹਨੂੰ ਪਤਾ ਹੈ ਸਾਰੀ ਹਰਨੇ ਤੇ ਇਹਨੂੰ ਆਇਆ ਕਿ ਚਲੋ ਮਹੀਨਾ ਦੋ ਮਹੀਨਾ ਹੋਰ ਝੰਡੀ ਝੁੰਡੀ ਲੈ ਕੇ ਫਿਰ ਜਾਨ ਮੁੜ ਕੇ ਨੇ ਹੌਲੀ ਦੇਣੀ ਕਹਿ ਦੇਣਾ ਕਿ ਜੀ ਇਹਨਾਂ ਨੂੰ ਤਾਂ ਲੋਕ ਪ੍ਰਵਾਣ ਨਹੀਂ ਨਹੀਂ ਕਰਦੇ ਤਾਂ ਹਾਰ ਗਏ ਸਾਰੇ ਇਨਾਂ ਦੀ ਵਜ੍ਹਾ ਵੀ ਨੇ ਅਸਤੀਫਾ ਲੈ ਲੈਣਾ ਸਭ ਦਾ ਚਲੋ ਤੁਸੀਂ ਚਾਹੁੰਦੇ ਹੋ ਲੋਕ ਚਾਹੁੰਦੇ ਆ ਕਿ ਪਹਿਲਾਂ ਲੈ ਕੇ ਅਸਤੀਫਾ ਦੇ ਕੇ ਕੰਮ ਕਰੋ ਖੜ ਚੋ ਆਦਮੀ ਨੇ ਦੋ ਦੀ ਕਹਾਣੀ ਅਸਤੀਫਾ ਤਾਂ ਦੇਣਾ ਪੈਣਾ ਹੀ ਇਹਨਾਂ ਨੂੰ ਜੀ ਆਖਾ ਸਾਹਿਬ ਜੇ ਗੱਲ ਕੀਤੀ ਜਾਵੇ ਤਾਂ ਰਾਜਨੀਤਿਕ ਲੋਕਾਂ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਹੁੰਦਾ ਕਿ ਸਾਡੇ ਮੁੱਦੇ ਉਠਾਉਣਗੇ ਪਰ ਅੱਜ ਦੀ ਰਾਜਨੀਤੀ ਕਿੱਦਾਂ ਦੇਖਦੇ ਹੋ ਕਿ ਆਪਸੀ ਰੰਜਿਸ਼ ਪਾੜੀਆਂ ਹੀ ਆਪ ਹੀ ਨੁਕਤੇ ਚੁੱਕ ਲੈਣਗੇ ਉਹ ਥੋੜਾ ਥੋੜੀ ਵੀ ਮਿਹਰਬਾਨੀ ਉਹਦੀ ਜੀ ਤੁਸੀਂ ਵੀ ਸਿੱਧੀ ਖਬਰ ਲਾ ਕੇ ਰਾਜੀ ਨਹੀਂ ਚੀਤੀ ਤੁਸੀਂ ਸਵਾਲ ਉਹ ਜੇ ਪੁੱਛਦੇ ਹੋ ਫਿਰ ਤੁਸੀਂ ਵੀ ਸਵਾਦ ਲੈਣ ਦੇ ਚੱਕਰ 'ਚ ਬਾਵਾ ਸਵਾਦ ਲਈ ਜੰਨੇ ਉਹ ਉਹ ਖਬਰਾਂ ਲੱਗਦੀਆਂ ਸਾਹਿਬ ਚਾਹੀਦਾ ਤਾਂ ਨਹੀਂ ਸੀਐਮ ਆਲਸਾ ਜਿਹੜੇ ਨਹੀਂ ਉਹਨਾਂ ਦਾ ਰਹੀ ਜਿਹੜਾ ਉਤਰ ਗਿਆ ਕਹਿੰਦੇ ਨੇ ਕਿ ਮੈਂ ਜਿੱੱਡੀ ਗਿਆ ਸੀ ਕਿ ਕੇਜਰੀਵਾਲ ਸਾਹਿਬ ਨਾਲ ਮੁਲਾਕਾਤ ਕਰਨ ਹੀ ਸ਼ੀਸ਼ਾ ਬੜਾ ਗੰਦਾ ਸੀਗਾ ਵਿੱਚ ਉਹਦੀ ਗੱਲ ਨਹੀਂ ਸੀ ਬਗੀਰ ਹੋ ਰਹੀ ਤੇ ਟੈਲੀਫੋਨ ਤੋਂ ਨਾ ਗੱਲ ਕਰਾਈ ਹੈ ਇਤਾਂ ਲੱਗਦਾ ਕਿ ਕਿਤਾ ਸੀਐਮ ਜਿਹੜੇ ਨੇ ਦਿੱਲੀ ਦੇ ਉਹਨਾਂ ਦੇ ਨਾਲ ਅੱਤਵਾਦੀਆਂ ਵਰਗਾ ਸਲੂਟ ਹੋ ਰਿਹਾ ਇਹ ਕਹਿਣਾ ਉਹਨਾਂ ਦਾ ਤੁਸੀਂ ਕੀ ਕਹਿੰਦੇ ਨਹੀਂ ਵੇਖੋ ਮਾਨ ਸਾਹਿਬ ਦੀ ਗੱਲ ਬੜੀ ਗੰਭੀਰਤਾ ਨਾਲ ਨਾ ਲਿਆ ਕਰੋ ਸ਼ੀਸ਼ਾ ਉਹਨਾਂ ਨੇ ਆਪ ਦਾ ਨਹੀਂ ਸਾਫ਼ ਕੀਤਾ ਸੀ ਕਿ ਪੂਰੇ ਵਾਲਾ ਸ਼ੀਸ਼ੇ ਦੀ ਗੱਲ ਕਰਦੇ ਕਿਉਂਕਿ ਵੈਸੇ ਉਹਨਾਂ ਦਾ ਸ਼ੀਸ਼ੇ ਨਾਲ ਬੜਾ ਪਿਆਰ ਹੈ ਇਸ ਲਈ ਆਪਾਂ ਮਾਨ ਸਾਹਿਬ ਦੀ ਤਾਂ ਮੈਂ ਫਿਰ ਉਹਨਾਂ ਦੇ ਨਿਆਣੇ ਨਹੀਂ ਉਹਨਾਂ ਨੂੰ ਸੀਰੀਅਸਲੀ ਲੈਣ ਦੇ ਜੀ ਹਾਂਜੀ ਉਹ ਮੇਰਾ ਵੀ ਕੋਈ ਪਤਾ ਨਹੀਂ ਜੁਈ ਅੱਗੇ ਵੇਖੋ ਪੰਜਾਬ 'ਚ ਸ਼ਰਾਬ ਦੀ ਛੇਲ ਕਿੰਨੀ ਵੱਧ ਗਈ ਹੈ ਇਹ ਮਾਨ ਸਾਹਿਬ ਦੀ ਬਦੌਲਤ ਹੀ ਆ ਸਕੂਲ ਤਾਂ ਖੁੱਲਿਆ ਨਹੀਂ ਕਾਲਜ ਖੁੱਲਿਆ ਨਹੀਂ ਅੱਜ ਹੀ ਖਬਰ ਲੱਗੀ ਹੈ ਨਾ ਕਿਵੇਂ ਡੈੱਡ ਬਾਡੀ ਦੇ ਨਾਲ ਇੱਕ ਪੇਸ਼ੈਂਟ ਪਿਆਇਆ ਤੇ ਕਹਿੰਦੇ ਜਿਹੜਾ ਇਹ ਹੈਲਥ ਦਾ ਇਨਕਲਾਬ ਲਿਆਵਾਂਗੇ ਜੇਕਰ ਤੁਸੀਂ ਬਟਾਲਾ ਸ਼ਹਿਰ ਇੱਕ ਬੜਾ ਇੰਪੋਰਟੈਂਟ ਇਤਿਹਾਸਿਕ ਸ਼ਹਿਰ ਹੈ ਤੁਸੀਂ ਹਲਾਤ ਇੱਥੋਂ ਦੇ ਸਕੂਲਾਂ ਦੇ ਵੀ ਜਾਣਦੇ ਹੋ ਜੀ ਬੇਸਿਕ ਐਮੈਨਿਟੀਆਂ ਦੇ ਵੀ ਜਾਣਦੇ ਹੋ ਔਰ ਹਸਪਤਾਲਾਂ ਦੇ ਵੀ ਜਾਣਦੇ ਕੋਈ ਬਦਲਾਅ ਹੈ ਇਸ ਲਈ ਬਦਲਾਅ ਦੇ ਨਉ ਤੇ ਲੋਕਾਂ ਨਾਲ ਫਰਾਡ ਕਰਨ ਵਾਲਾ ਚਿਹਰਾ ਭਗਵੰਤਮਾਨ ਹੈ ਔਰ ਭਗਵੰਤਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਕਿਉਂਕਿ ਇਹ ਰਲ ਕੇ ਭਾਜਪਾ ਨਾਲ ਖੇਡਦਾ ਔਰ ਮੈਂ ਸਪਸ਼ਟ ਤੌਰ ਤੇ ਕਹਿੰਦਾ ਇਹ ਭਾਜਪਾ ਦਾ ਟਾਉਟ ਥੈਂਕ ਯੂ ਅੱਜ ਜਿਹੜਾ ਪਹਿਲੀ ਵਾਰੀ ਉਮੀਦਵਾਰ ਐਲਾਨਨ ਤੋਂ ਬਾਅਦ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੈਂ ਇਸ ਇਤਸਾਕ ਨਗਰ ਦੇ ਵਿੱਚ ਪਹੁੰਚਿਆ ਤੇ ਸਾਰੇ ਭੈਣਾ ਭਰਾਵਾਂ ਨੇ ਬਹੁਤ ਹੀ ਜੋਸ਼ ਤੇ ਨਾਲ ਸਵਾਗਤ ਕੀਤਾ ਬਹੁਤ ਵੱਡਾ ਮਾਣ ਕੀਤਾ ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਸਾਰੀ ਸਾਡੀ ਕੋਰ ਕਮੇਟੀ ਦਾ ਔਰ ਜਿੰਨੇ ਸਾਡੇ ਇਸ ਲੋਕ ਸਭਾ ਹਲਕੇ ਦੇ ਸਾਰੇ ਜਿਨ੍ਹਾਂ ਜਥੇਦਾਰ ਸਾਹਿਬਾਨ ਨੇ ਅਲਕੈਨ ਚਾਰ ਸੇ ਬਾਣ ਨੇ ਔਰ ਸਾਰੀ ਲੀਡਰਸ਼ਿਪ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਰਿਆਂ ਨੇ ਲਲ ਕੇ ਮੈਨੂੰ ਹੁਕਮ ਕੀਤਾ ਕਿ ਆਪਣਾ ਜਿਹੜਾ ਮੇਰਾ ਜੱਦੀ ਜ਼ਿਲ੍ਹਾ ਗੁਰਦਾਸਪੁਰ ਵੀ ਇੱਥੋਂ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ ਲੜਨੀ ਅੱਜ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਜੀ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਆਪਣੇ ਪਰਿਵਾਰ ਤੇ ਸਾਥੀਆਂ ਸਮੇਤ ਲਹਿਰਮਿੰਦਰ ਸਾਹਿਬ ਦਰਸ਼ਨ ਕਰਕੇ ਆਇਆ ਔਰ ਜਦੋਂ ਨੰਦਨ ਨੇ ਹਲਕੇ ਚ ਐਂਟਰ ਕੀਤਾ ਮੈਂ ਦੇਖ ਰਿਹਾ ਕਿ ਸਾਰੇ ਜਿੰਨੇ ਸਾਡੇ ਭੈਣ ਭਰਾ ਅਕਾਲੀ ਵਰਕਰ ਆਰਗੂ ਸਭਾ ਸਾਰਿਆਂ ਦੇ ਚਿਹਰਿਆਂ ਤੋਂ ਹੀ ਲੱਗਦਾ ਕਿ ਕਿੰਨੀ ਵੱਡੀ ਖੁਸ਼ੀ ਜਿਹੜੀ ਆ ਉਹ ਸ਼ਰਮਣੀ ਅਕਾਲੀ ਦਲ ਦੇ ਇਸ ਫੈਸਲੇ ਤੇ ਉੱਤੇ ਜਿਹੜੀ ਆ ਸਾਰਿਆਂ ਨੇ ਪ੍ਰਗਟ ਕੀਤੀ ਸਦਾ ਵਿਕਮ ਸਿੰਘ ਮਜੀਠਾ ਸਾਹਿਬ ਦਾ ਜਿਹੜੇ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵੀ ਜਿਵੇਂ ਨਰੇਸ਼ ਮਹਾਜਨ ਜੀ ਨੇ ਕਿਹਾ اور ਬਾਜੇ ਦੇ ਸਾਡੇ ਜਰਨਲਿਸਟ ਉਹਨਾਂ ਨੇ ਵੀ ਉੱਚੇ ਚੇਤਨੌਰ ਤੇ ਅੱਜ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜਿਸ ਦਿਨ ਪਹਿਲੇ ਦਿਨ ਲੋਕ ਸਭਾ ਦੇ ਵਿੱਚ ਜਾ ਕੇ ਹਾਜ਼ਰ ਹੋਣਾ ਮੈਂ ਆਪ ਨਾਲ ਜਾ ਕੇ ਤੇ ਛੱਡ ਕੇ ਆਉਂਗਾ ਸੋ ਉਹਨਾਂ ਨੇ ਉਹ ਵਾਅਦਾ ਵੀ ਨਿਭਾਇਆ ਉਹਨਾਂ ਦਾ ਧੰਨਵਾਦ ਅੱਜ ਨਿਸ਼ਾਰਾ ਮੱਜਾ ਸਿੰਘ ਦੇ ਵਿੱਚ ਸਾਰੀ ਸਾਂਝੀ ਵਰਕਰ ਮੀਟਿੰਗ ਹੈ ਉੱਥੇ ਜਾ ਕੇ ਫਿਰ ਸਾਰੇ ਵਰਕਰ ਤੇ ਲੀਡਰ ਸੇ ਬੰਨ ਨਾਲ ਅਸੀਂ ਗੱਲਬਾਤ ਕਰਾਂਗੇ ਬਾਕੀ ਜਿਹੜੇ ਇਸ਼ੂਜ਼ ਹੈ ਉਹ ਮੈਂ ਮਜੀਠਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਬਾਕੀ ਜਿਹੜੇ ਸਵਾਲ ਇਹਨਾਂ ਨਾਲ 2002 ਦੇ ਵਿੱਚ ਲੱਖੜਾ ਗਿਆ ਸੀਗਾ ਉਸ ਤੋਂ ਬਾਅਦ ਕਿੰਨਾ ਕਿ ਚੁਣੌਤੀਆਂ ਲੱਗਦੀਆਂ ਕਿੰਨਾ ਕੌਫਾ ਲੱਗਦਾ ਕਿ ਕਿਹਦਾ ਫੇਸ ਕਰਨਾ ਪਊਗਾ ਦੇਖੋ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਦੋਕਰ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਦੇਖੀਆਂ ਉਸ ਤੋਂ ਬਾਅਦ ਇੱਕ ਬੜਾ ਵੱਡਾ ਕੂਲ ਪ੍ਰਚਾਰ ਪੰਜਾਬ ਦੇ ਵਿੱਚ ਚੱਲਿਆ ਸੀ ਗੁੰਮਰਾਹਕੁਨ ਪ੍ਰਚਾਰ ਹੋਇਆ ਸੋਸ਼ਲ ਮੀਡੀਆ ਦਾ ਲੀਸਿਸ ਹੋਇਆ ਜਿਹੜੇ ਨਵੇਂ ਕਈ ਮੁੱਦੇ ਪੜਾ ਕੇ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸਚਾਈ ਨਹੀਂ ਸੀ ਪੰਜਾਬ ਦੀ ਜਨਤਾ ਨੂੰ ਸਾਰਿਆਂ ਨੇ ਕਾਂਗਰਸ ਨੇ ਵੀ ਆਮ ਆਦਮੀ ਪਾਰਟੀ ਨੇ ਵੀ ਰਲ ਕੇ ਗੁੰਮਰਾਹ ਕੀਤਾ ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ 5 ਸਾਲ ਦਾ ਕਾਂਗਰਸ ਦਾ ਰਾਜ ਵੀ ਜਿਹੜਾ ਨੁਕੜ ਨੇ ਦੇਖ ਲਿਆ ਉਹਦੇ ਵਿੱਚ ਵੀ ਜਿਹੜੀ ਗੁਟਕਾ ਸਾਹਿਬ ਦੀਆਂ ਕਸਮਾਂ ਖਾ ਕੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਸੀ ਕਿ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਹਰ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ ਨਸ਼ਾ ਪੰਜਾਬ ਤੋਂ 4 ਹਫ਼ਤਿਆਂ 'ਚ ਖਤਮ ਕਰ ਦੇਵਾਂਗੇ ਬੇਅਦਬੀਆਂ ਦੇ ਬਰ ਚ ਬੜਾ ਕੁਝ ਕਿਹਾ ਸੀ ਪਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਬੇਅਦਬੀ ਕੋਈ ਨਹੀਂ ਕਿ ਗੁਟਕਾ ਸਾਹਿਬ ਦੀ ਸੌਂ ਖਾ ਕੇ ਇੱਕ ਵੀ ਵਾਦਾ ਉਹਨਾਂ ਦੇ ਵਿੱਚੋਂ ਕਾਂਗਰਸ ਸਰਕਾਰ ਨੇ ਪੂਰਾ ਨਹੀਂ ਕੀਤਾ ਜਿਨ੍ਹਾਂ ਦੇ ਹੱਥ 'ਚ ਗੁਟਕਾ ਸੀ ਚਲੋ ਉਹ ਤਾਂ ਹੁਣ ਬੀਜੇਪੀ 'ਚ ਚਲੇ ਗਏ ਤੇ ਜਿਹੜੇ ਗੁਟਕਾ ਸਾਹਿਬ ਲੈ ਕੇ ਸਟੇਜ ਤੇ ਗਏ ਸੀ ਆ ਤੁਹਾਡੇ ਉਹਨਾਂ ਆਵਾਜ਼ਾਂ ਵੀ ਉੱਥੇ ਸੀ ਬਾਕੀ ਵੀ ਕਾਂਗਰਸ ਦੇ ਲੀਡਰ ਸਾਹਿਬ ਉੱਥੇ ਸੀ ਜਿਹੜੇ ਨਾਲ ਖੜਕੇ ਉੱਥੇ ਜਿਹੜੇ ਆ ਉਸ ਵੇਲੇ ਨਾਅਰੇ ਲਾ ਰਹੇ ਸੀ ਜਕਾਰੇ ਲਾ ਰਹੇ ਸੀ ਉਹ ਸਾਰੇ ਦੇ ਸਾਰੇ ਕਾਂਗਰਸ ਦੇ ਵਿੱਚ ਹਾਜ਼ਰ ਆ। ਤੇ ਕੀ ਇਹ ਵਿਅਦਬੀ ਨਹੀਂ ਹੈ ਕਿ ਤੁਸੀਂ ਜਨਤਕ ਤੌਰ ਦੇ ਉੱਤੇ ਪੰਜਾਬ ਦੀ ਸਾਰੀ ਜਨਤਾ ਦੇ ਨਾਲ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ। ਤੇ ਅੱਜ ਤੁਸੀਂ 5 ਸਾਲਾਂ ਬਾਅਦ ਤੁਹਾਡੇ ਕੋਲੇ ਲੋਕਾਂ ਨੂੰ ਤਸਰ ਨੂੰ ਕੁਝ ਨਹੀਂ ਹੈ ਕਿ ਉਹ ਵਾਅਦੇ ਪੂਰੇ ਕਿਉਂ ਹੋਏ ਉਹ ਕਸਮ ਝੂਠੀ ਕਿਉਂ ਗਈ। ਇਸੇ ਤਰ੍ਹਾਂ ਹੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਇਸ ਦੇਸ਼ 'ਚ ਸਭ ਤੋਂ ਵੱਡੀ ਗਰੰਟੀ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਨੇ ਜਿਹੜੀ ਆ ਲੋਕਾਂ ਨੂੰ ਦਿੱਤੀ ਸੀ ਕਿ ਭ੍ਰਿਸ਼ਟਾਚਾਰ ਤੋਂ ਮੁਕਤ ਕਰ ਦੇਣਾ ਦੇਸ਼ ਬਹੁਤ ਵੱਡਾ ਐਲਾਨ ਸੀ ਬੜਾ ਲੋਕਾਂ ਨੇ ਸਮਰਥਨ ਕੀਤਾ ਅੱਜ ਕੇਜਰੀਵਾਲ ਕਿੱਥੇ ਹੈ ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਕੋਈ ਸਿਟਿੰਗ ਮੁੱਖ ਮੰਤਰੀ ਫੜਿਆ ਗਿਆ ਤੇ ਤਿਹਾਰ ਜੇਲ੍ਹ ਦੇ ਵਿੱਚ ਬੰਦ ਹੈ ਔਰ ਹੁਣ ਕੋਈ ਸਿਆਸੀ ਟਿਕਾ ਟਿੱਪਣੀ ਦੀ ਗੱਲ ਨਹੀਂ ਹਾਈ ਕੋਰਟ ਕਹਿ ਚੁੱਕੀ ਹੈ ਕਿ ਇਹ ਦੋਸ਼ੀ ਹੈ ਇਹਨੇ ਪੈਸੇ ਲਏ ਹੈ ਪੈਸੇ ਲੈ ਕੇ ਅੱਗੇ ਦਿੱਤੇ ਆ ਸਾਰੇ ਸਕੈਂਡਲ ਦੇ ਵਿੱਚ ਖੁਦ ਇਨਵੋਲਵ ਹੋਇਆ ਤੇ ਅੱਜ ਸਾਡੇ ਵੀ ਆਮ ਆਦਮੀ ਪਾਰਟੀ ਦਾ ਉਹ ਜਿਹੜਾ ਨਵਾਂ ਬਦਲਾਅ ਲੈ ਕੇ ਆਇਆ ਸੀ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਨਹੀਂ ਇਹ ਨੈਤਿਕਤਾ ਇਹਨਾਂ ਲੋਕਾਂ ਦੀ ਆ ਪੰਜਾਬ ਵਾਲਿਆਂ ਨੂੰ ਵੀ ਹੁਣ ਅਸੀਂ ਪੁੱਛਦੇ ਆ ਕਿ ਹੁਣ ਕਿਹੜੇ ਮੂੰਹ ਨਾਲ ਤੁਸੀਂ ਧਰਨੇ ਦਿੰਦੇ ਹੋ ਭਗਵੰਤ ਮਾਨ ਜੀ ਜਾ ਕੇ ਭਗਤ ਸਿੰਘ ਦੇ ਪਿੰਡ ਕੀ ਸ਼ੇਧਿਆਜਮ ਭਗਤ ਸਿੰਘ ਨੇ ਇਹਨਾਂ ਕੰਮਾਂ ਵਾਸਤੇ ਇੰਨੀ ਵੱਡੀ ਸ਼ਹਾਦਤ ਦਿੱਤੀ ਸੋ ਇਸ ਕਰਕੇ ਹੁਣ ਸਾਰਾ ਕੁਝ ਐਸਵੇ ਨਗਾ ਹੋ ਗਿਆ ਲੋਕੀ ਫੇਰ ਯਾਦ ਕਰਨ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਨੂੰ ਅਮਨ ਨੂੰ ਸ਼ਾਂਤੀ ਨੂੰ ਭਾਈਚਾਰਕ ਸਾਂਝ ਨੂੰ ਔਰ ਜੋ ਇੱਕ ਵੱਡੀ ਤਬਦੀਲੀ ਪੰਜਾਬ ਦੇ ਵਿੱਚ ਜਿਹੜੀ ਡਿਵੈਲਪਮੈਂਟ ਦਾ ਇੱਕ ਇਨਕਲਾਬ ਰਿਹਾਦਾ ਸੀ ਸਦਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਨੇ ਅੱਜ ਲੋਕੀ ਉਹਨਾਂ ਚੀਜ਼ਾਂ ਨੂੰ ਯਾਦ ਕਰਨੀ ਇਸ ਦਾ ਕੋਈ ਚੁਣੌਤੀ ਨਹੀਂ ਹੈ ਜਿੰਤਾ ਹੈ ਕਿ ਇਹਨਾਂ ਨੂੰ ਸਾਰਿਆਂ ਨੂੰ ਔਰ ਜਿਹੜੇ ਦਿੱਲੀ ਵਾਲੇ ਆ ਉਹਨਾਂ ਨੂੰ ਈਮਾ ਜੀ ਜੇ ਗੱਲ ਕੀਤੀ ਜਾਵੇ ਤਾਂ ਉਮੀਦਵਾਰ ਜਿਹੜੇ ਨੇ ਜ਼ਿਆਦਾਤਰ ਐਮਐਲਏ ਉਤਾਰੇ ਜਾ ਰਹੇ ਨੇ ਉਹ ਤਾਂ ਕੋ ਹਲਕੇ ਤੋਂ ਐਮਐਲਏ ਅਮਨ ਸ਼ੇਸ਼ਨ ਸ਼ਾਹਰੀ ਕਲਸੀ ਨੂੰ ਉਤਾਰੇ ਤੱਕ ਕਾਂਗਰਸ ਵੱਲੋਂ ਵੀ ਸ਼ਾਇਦ ਹੀ ਐਮਐਲਏ ਨੂੰ ਲਿਆਂਦਾ ਜਾਵੇ ਮੌਜੂਦਾ ਤਾਂ ਅੱਗੇ ਪਾਰਟੀਆਂ ਦੋ ਲੀਡਰ ਦੋ ਉਮੀਦਵਾਰ ਦੋ ਹੁਣ ਪਾਰਟੀਆਂ ਵੀ ਚਾਹਤ ਉਮੀਦਵਾਰ ਵੀ ਚਾਹਤ ਕਿਸ ਤਰ੍ਹਾਂ ਦੇਖਦੇ ਮੁਕਾਬਲਾ ਪਹਿਲਾਂ ਪਹਿਲਾਂ ਤਾਂ ਐਮਐਲਏ ਨਹੀਂ ਉਤਾਰੇ ਜਿਹੜੀ ਪਹਿਲੀ ਲਿਸਟ ਸੀ ਮੰਤਰੀ ਉਤਾਰਨੇ ਪਏ ਕਿਉਂਕਿ ਹੁਣ ਆਮ ਆਦਮੀ 2 ਸਾਲਾਂ ਚ ਪੰਜਾਬ ਚ ਖਤਮ ਹੋ ਗਿਆ ਜਿਹੜਾ ਸੀ ਨਾ ਕਿ ਅਸੀਂ ਦੁਕਾਨਾਂ ਵਾਲੇ ਜਿਹੜੇ ਉਹਨਾਂ ਨੂੰ ਇਲੈਕਸ਼ਨ ਲਾਉਣੀ ਆ ਅਸੀਂ ਪਿੰਚਰਾਂ ਵਾਲੇ ਨੂੰ ਇਲੈਕਸ਼ਨ ਲਾਉਣੀ ਆ ਅਸੀਂ ਟੈਲੀਫੋਨ ਰਿਪੇਅਰ ਵਾਲੇ ਨੂੰ ਇਲੈਕਸ਼ਨ ਲਾਉਣੀ ਆ ਹੁਣ ਅੱਜ ਕੋਈ ਇਹਨਾਂ ਨੂੰ ਉਮੀਦਵਾਰ ਜਿਹੜਾ ਉਹ ਨਹੀਂ ਲੱਭ ਰਿਹਾ ਫਿਰ ਮਜਬੂਰ ਹੋ ਕੇ ਕਿਤੇ ਮੰਤਰੀ ਖੜਾ ਕਰ ਰਿਹਾ ਕਿਤੇ ਐਮਐਲਏ ਖੜਾ ਕਰ ਰਿਹਾ ਕਿਤੇ ਦੂਜੀਆਂ ਪਾਰਟੀਆਂ ਤੋਂ ਬੰਦੇ ਡਿਫੈਕਸ਼ਨ ਕਰਾ ਕਰਾ ਕੇ ਉਹ ਖੜਾ ਕਰ ਲੱਗਦਾ ਨਹੀਂ ਮੁਕਾਬਲਾ ਇਹ ਅਸਲੀਅਤ ਹੈ ਇਹਨਾਂ ਨੂੰ ਪੁੱਛੋ ਕਿ ਕੀ ਆਮ ਆਦਮੀ ਹੁਣ ਖਤਮ ਹੋ ਗਏ ਪੰਜਾਬ ਤੋਂ ਕਿ ਹੁਣ ਇਸ ਮੂਹ ਦੇ ਨਾਲ ਤੁਸੀਂ ਦੁਬਾਰਾ ਇਹਨਾਂ ਚਿਹਰਿਆਂ ਨੂੰ ਲੈ ਕੇ ਆ ਰਹੇ। ਸਾਡਾ ਚੰਗੀ ਗੱਲ ਇਹਨਾਂ ਚਿਹਰਿਆਂ ਨੂੰ ਟਾਈਮ ਸਰ ਸਜ਼ਾ ਮਿਲਦੀ। ਉਹਦਾ 5 ਸਾਲਾਂ ਬਾਅਦ ਮਿਲਣੀ ਸੀ ਇਹਨਾਂ ਨੂੰ ਸਜ਼ਾ। ਲੋਕੀ ਹੁਣੇ ਦੇ ਦੇਣਗੇ। ਪਰ ਇਹਨਾਂ ਨੂੰ ਪੁੱਛੋ ਤਾਂ ਸੀ ਵੀ ਹੁਣ ਕਿੱਥੇ ਗਏ? ਕਹਿੰਦੇ ਸੀ ਐਡੇ-ਐਡੇ ਵੱਡੀਆਂ ਕੰਪਨੀਆਂ ਦੇ ਬੰਦੇ ਆ ਰਹੇ ਆ, ਸੀਈਓ ਆ ਰਹੇ ਆ, ਵਰਲਡ ਨੈਵਰ ਦੇ ਇਕਨੋਮਿਸਟ ਆ ਰਹੇ ਆ, ਹੋਰ ਕਈ ਕੁਛ ਆ ਰਹੇ ਆ। ਤੇ ਹੁਣ ਕੈਂਡੀਡੇਟ ਹੀ ਨਹੀਂ ਲੱਭਦਾ ਕੋਈ। ਕਿਹੜੀ ਪਾਰਟੀ ਕਿਹੜੀ ਪਾਰਟੀ ਤੁਹਾਨੂੰ ਐਸ ਲਈ ਪਿੰਨ ਪਾਰਟੀਆਂ ਤੁਹਾਡੇ ਸਾਹਮਣੇ ਕਾਂਗਰਸ ਗਿਆ। ਔਰ ਐਸੇ ਆਮ ਆਦਮੀ ਪਾਰਟੀ ਬੀਜੇਪੀ। ਚਣੌਤੀ ਕਿਸ ਦੀ ਮੰਨਦੇ ਹੋ ਕਿਹੜੀ ਪਾਰਟੀ ਦੀ ਦੇਖੋ ਸਾਨੂੰ ਕੋਈ ਚਣੌਤੀ ਨਹੀਂ ਚਣੌਤੀ ਉਹਨਾਂ ਨੂੰ ਆ ਅਸੀਂ ਦਿੱਲੀ ਵਾਲਿਆਂ ਤੋਂ ਵੀ ਪੈਸੇ ਪੈਸੇ ਦਾ ਹਿਸਾਬ ਲੈਣਾ ਜਾਂ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਦਾ ਹਾਲ ਹੋ ਗਿਆ ਆ ਜਿਹੜੇ ਕਿਸਾਨ ਦੇ ਉੱਤੇ ਤਸ਼ੱਦਦ ਹੋਇਆ ਗੋੜੀਆਂ ਚੱਲੀਆਂ ਕਿਸਾਨੀ ਦੇ ਨਾਲ ਵਾਅਦਾ ਖਿਲਾਫੀ ਹੋਈ ਆ ਐਮਐਸਬੀ ਦੀ ਗਰੰਟੀ ਜਿਹੜੀ ਨਹੀਂ ਦਿੱਤੀ ਗਈ ਜਿਹੜੇ ਬੰਦੀ ਸਿੰਘ ਸਾਡੇ ਰਿਹਾਰ ਕਰਨੇ ਸੀ ਉਹ ਨਹੀਂ ਕੀਤੇ ਗਏ ਜਿਹੜਾ ਦੇਸ਼ ਦੇ ਵਿੱਚ ਸੰਵਿਧਾਨ ਦੀ ਤਬਦੀਲੀ ਕਰਨ ਦੇ ਤੁਸੀਂ ਜਿਹੜੀਆਂ ਮਨਸੂਬੇ ਕਰ ਰਹੇ ਹੋ ਇਹਨਾਂ ਦਾ ਜਵਾਬ ਉਹਨੂੰ ਤੋਂ ਪੁੱਛਣਾ ਜੀ ਕਾਂਗਰਸ ਵਾਲਿਆਂ ਤੋਂ ਆ ਸਹੀ ਵਾਲੀ ਗੱਲ ਪੁੱਛਣੀ ਤੇ ਆਮ ਆਦਮੀ ਪਾਰਟੀ ਵਾਲੇ ਤੋਂ ਸਾਰਾ ਕੁਝ ਪੁੱਛਣਾ ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਸਭਾ ਸੀਟ ਕੋਰਦਾਸਪੁਰ ਤੋਂ ਪੀਜੀ ਚੌਥੇ ਨੰਬਰ ਤੇ ਕੌਣ ਹੋ ਸਕਦਾ ਹੈ ਆ ਸਭ ਤੋਂ ਜਿਹੜੇ ਪਿੱਛੇ ਤੋਂ ਜਨ ਵੀ ਚੜੂਗਾ ਹਾਂਜੀ ਇਹ ਪਾਰਟੀਆਂ ਚਾਰ ਤੁਸੀਂ ਕਹਿੰਦੇ ਨਾ ਹੁਣ ਤਿੰਨ ਹੀ ਰਹਿ ਜਾਣਗੀਆਂ ਫਿਰ ਇਹ ਚੌਥੀ ਦਾ ਚੌਥੀ ਦਾ ਇਲੈਕਸ਼ਨ ਤੋਂ ਬਾਅਦ ਲੱਭਦੀ ਨਹੀਂ ਇਹ ਮਤਲਬ ਸਰਕਾਰ ਦਾ ਦਬਾਅ ਕਿੰਨਾ ਬਕਿੰਦੇ ਹਾਂਜੀ ਸਰਕਾਰ ਦਾ ਮੌਜੂਦਾ ਸਰਕਾਰ ਦਾ ਦਬਾਅ ਕਿੰਨਾ ਬਕਿੰਦੇ ਤੁਹਾਨੂੰ ਲੱਗਦਾ ਪੰਜਾਬ ਵਿੱਚ ਕਿਤੇ ਸਰਕਾਰ ਨਾਲ ਦੀ ਚੀਜ਼ ਹੈਗੀ ਇੱਥੇ ਤੇ ਕੋਈ ਚੈਨੀ ਚੋਰ ਨਹੀਂ ਡਰਦਾ ਸਰਕਾਰ ਤੋਂ ਕੋਈ ਜੁੱਤੀ ਚੋਰ ਨਹੀਂ ਡਰਦਾ ਤੁਸੀਂ ਸਾਧੂ ਸ਼ਰਮਣੀ ਅਕਾਲੀ ਦੰਦ ਤੋਂ ਕਹੀ ਜਾਂਦੇ ਪਹਿਲਾਂ ਦਬਾਇਂ ਇੰਨਾ ਕਹ ਲਓ ਦਬਾਇਂ ਇਹ ਤਾਂ ਹੁਣ ਉੱਥੇ ਵਾਲਾ ਕੇਸ ਖੁੱਲ ਗਿਆ ਪੰਜਾਬ ਵਾਲਾ ਐਕਸਾਈਜ਼ ਵਾਲਾ ਇੱਥੇ ਅਫਸਰ ਆਉਣੇ ਸ਼ੁਰੂ ਹੋ ਗਏ ਤੇ ਮੀਟਿੰਗਾਂ ਹੁਣ ਵਿਚਾਰਾ ਅੱਜ ਵੀ ਕਿਤੇ ਚੀਫ ਸਕੱਟਰੀ ਨਾਲ ਘਰਦਾ ਫਿਰਦਾ ਜਿਹੜਾ ਵਿੱਤ ਮੰਤਰੀ ਐਕਸਾਈਜ਼ ਦਾ ਬਹਿਕ ਮ ਉਹਦੇ ਕੋਲੇ ਸੀ ਲੱਗਦਾ ਨਹੀਂ ਥੋੜਾ ਤੇ ਹੁਣ ਪਤਾ ਨਹੀਂ ਕਦੋਂ ਆ ਕੇ ਅਗਲਿਆਂ ਨੇ ਕਿਉਂਕਿ ਹੁਣ ਤੱਕ ਕਲੀਅਰ ਹੋ ਗਿਆ ਤਾਂ ਪਿੱਛੇ ਉਹ ਕਹਿੰਦੇ ਬੈੱਡਰੂਮ ਚ ਵੜ ਗਿਆ ਤੋਂ ਬਾਥਰੂਮ ਚ ਵੜ ਗਿਆ ਸੀ ਕਿ ਜਰੀਆ ਨੇ ਜਿੱਦਣ ਉੱਥੇ ਟੀਮ ਗਈ ਹੈ ਇੱਥੇ ਵਾਲੇ ਵੀ ਹੁਣ ਡੈਡ ਡੰਗ ਚ ਤੁਹਾਨੂੰ ਬਾਥਰੂਮਾਂ ਤੇ ਲੱਭਣਗੇ ਲੱਗਦਾ ਨਹੀਂ ਓਖਾ ਹੋ ਜਾਊਗਾ ਪਹਿਲਾਂ ਇਕੱਠੇ ਲੜਦੇ ਰਹੇ ਹੋ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਹੁਣ ਵਕਤ ਵਕਤ ਨਹੀਂ ਲੜਾਈ ਜਿਹੜੀ ਹੁੰਦੀ ਹੈ ਉਹ ਸੂਲਾਂ ਦੀ ਅਸੀਂ ਕੁਝ ਮੁੱਦੇ ਉਹਨਾਂ 'ਗੇ ਰੱਖੇ ਸੀ ਕਿ ਜੇ ਇਹਨਾਂ ਤੇ ਤੁਹਾਡੀ ਸਹਿਮਤੀ ਹੈ ਤੇ ਸਾਡਾ ਮੁੱਦਾ ਸੀ ਬੰਦੀ ਸਿੰਘਾ ਦਾ ਮੁੱਦਾ ਸੀ ਸੰਵਿਧਾਨ ਦਾ ਤਬਦੀਲੀ ਨਾ ਹੋਵੇ ਮੁੱਦਾ ਸੀ ਜੋ ਦੇਸ਼ ਦੇ ਵਿੱਚ ਮਿਨੋਰਟੀ ਦਾ ਗਲਾ ਘੁੱਟਿਆ ਜਾ ਰਿਹਾ ਉਹ ਮੁੱਦੇ ਸੀ ਉੱਥੇ ਸਹਿਮਤੀ ਹੋ ਜਾਂਦੀ ਤੇ ਲੜੀਦਾ ਸਾਦੀ ਸੀ ਸਾਡੀ ਮੁੱਦਿਆਂ ਕਿਤਾਈ ਤਾਂ ਕਿਸਾਨੀ ਮੁੱਦੇ ਲਈ ਤਾਂ ਮੈਂ ਮੇਨ ਗੱਲ ਕਰਿਆ ਨਾ ਕਿ ਸਾਡੇ ਵਾਸਤੇ ਤਾਂ ਕਿਸਾਨੀ ਵਾਸਤੇ ਐਨਡੀਆ ਚੋਂ ਬਾਹਰ ਆਏ ਕਿਸਾਨੀ ਵਾਸਤੇ ਬੀਬਾ ਹਰਸ਼ੀਮਨਤ ਕੋਲ ਬਾਦਲ ਨੇ ਇੱਕ ਕੈਬਨਟ ਦੀ ਬਜਾਰਤੋਸਤੀ ਹੋ ਜਾਂਦਾ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਠੀਕ ਹੈ ਜੀ ਗੁਰਦਾਸਪੁਰ ਵਾਸਤੇ